ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਪ੍ਰੀਤ ਸਿੰਘ, ਪਿੰਡ ਬੁਢਲਾਡਾ, ਜ਼ਿਲ੍ਹਾ ਮਾਨਸਾ। ਮੈਂ ਹਰ ਸਾਲ ਦੂਸਰੀ ਮੂੰਗੀ ਜੰਤਰ ਬੀਜ ਦਿੰਦੇ ਜੀ ਰੇਹ ਵਾਸਤੇ, ਅੱਗੇ ਬਾਹ ਰੇਹ ਦਾ ਬਾਹ ਦੇ ਵਾਹਣ ਦੇ ਵਿੱਚ। ਇਸ ਅਸੀਂ ਟਰਾਇਲ ਦੇ ਤੌਰ 'ਤੇ vijeta moong ਦੇ ਬੀਜ ਲਿਆਂਦਾ ਬਾੜ ਪੈਸਟੀਸਾਈਡ ਮਾਨਸਾ ਤੋਂ। ਦੇਖ ਕੇ ਹੈਰਾਨ ਆ, ਬਹੁਤ ਫਲੀਆਂ ਨੇ, ਬਹੁਤ ਇਹਦੇ ਵਿੱਚ ਦਾਣੇ ਨੇ। ਸਾਨੂੰ ਇਹ ਤੋਂ ਸੰਤੁਸ਼ਟ ਆ, ਸਾਡੇ ਬਹੁਤ ਵਧੀਆ, ਸਾਡਾ ਮਨ ਗਾਹਾਂ ਨੂੰ ਹੋਰ ਕਰਦਾ, ਵੱਧ ਤੋਂ ਵੱਧ ਲਾਵਾਂਗੇ।
ਜਿਵੇਂ ਆ ਤੁਸੀਂ ਫਲ ਦੇਖ ਰਹੇ ਹੋ,
ਆਹ ਫਲ ਦੇਖ ਲਓ ਜੀ, ਇਹ ਦੇਖੋ ਫੁੱਲ ਉਹ ਨੇ ਦਾਣੇ ਨੇ, ਇਹਦੇ ਵਿੱਚ ਪੂਰਾ ਭਰਿਆ ਪਿਆ। ਸਾਡਾ ਸਾਰਾ ਖਰਚਾ ਝੋਨੇ ਦੀ ਲਵਾਈ ਲਵੂਈ ਦਾ ਸਾਰੇ ਖਰਚੇ ਕੱਢੂਗੀ ਮੂੰਗੀ। ਸਾਡੇ ਵਾਸਤੇ ਪੂਰਾ ਸੰਤੁਸ਼ਟ ਆ ਜੀ ਇਹ ਬੀਜ ਤੋਂ।
ਅੱਛਾ, ਤੁਸੀਂ ਸਿਰਫ ਰੇਹ ਵਾਸਤੇ ਬੀਜਦੇ ਹੁੰਦੇ ਸੀ?
ਅੱਗੇ ਰੇਹ ਵਾਸਤੇ ਜੀ, ਅੱਗੇ ਬਾਹ ਦੇ ਆਮ ਬੀਜ ਲੈਂਦੇ। ਇੱਕ ਬਾੜ ਪੈਸਟੀਸਾਈਡ ਵਾਲਿਆਂ ਨੇ ਸਾਨੂੰ ਕਹਿੰਦੇ ਆ vijeta ਲਿਜਾਓ, ਉਹ ਲਿਜਾ ਕੇ ਇਹ ਲਿਆ ਕੇ ਲਾਤੀ। ਅਸੀਂ 8-10 ਕਿੱਲੇ ਲਾਏ ਨੇ ਜੀ ਅਸੀਂ ਇਹਦੇ। ਸਾਡੋ ਮਤਲਬ ਫਲੀਵਤ ਬਹੁਤ ਹੈ ਇਹਨੂੰ, ਅਸੀਂ ਤੋਂ ਸੰਤੁਸ਼ਟ ਹਾਂ ਜੀ, ਖੁਸ਼ ਹਾਂ ਅਸੀਂ ਇਸ ਤੋਂ। 5-5 7 ਦਿਨਾਂ ਦੇ ਵਿੱਚ ਇਹ ਤਿਆਰ ਹੈ।
ਤਿਆਰ ਹੈ।
ਹਾਂਜੀ।
ਤੇ ਮਤਲਬ ਪਸੰਦ ਆਈ ਵੈਰਾਈਟੀ ਤੁਹਾਨੂੰ ਇਹ?
ਸਾਨੂੰ ਬਹੁਤ ਬਹੁਤ ਪਸੰਦ ਆਈ ਹੈ ਜੀ ਵੈਰਾਈਟੀ ਇਹ। ਸਾਨੂੰ ਸੰਤੁਸ਼ਟ ਹਾਂ ਜੀ, ਮਤਲਬ ਕਿ ਅਗਾਂਹ ਨੂੰ ਅੱਗੇ ਅਗਲੇ ਸਾਲ ਹੋਰ ਵੱਧ ਤੋਂ ਵੱਧ ਲਾਵਾਂਗੇ ਅਸੀਂ।